ਤੁਸੀਂ ਦੇਖ ਰਹੇ ਹੋ Human Rights Bulletin ਤੇ ਮੈਂ ਸਤਨਾਮ ਸਿੰਘ ਧਾਲੀਵਾਲ। ਦਰਸ਼ਕੋ, ਨਵੇਂ ਕਾਨੂੰਨਾਂ ਦੇ ਵਿੱਚ ਗ੍ਰਿਫਤਾਰੀ ਸੰਬੰਧੀ ਕੀ ਬਦਲਾਅ ਆ, ਇਸ ਬਾਰੇ ਅਸੀਂ ਗੱਲ ਕਰਾਂਗੇ ਕਾਨੂੰਨੀ ਮਾਹਿਰ ਐਡਵੋਕੇਟ ਗੁਰਦੀਪ ਸਿੰਘ ਸ਼ੇਰਦਿਲ ਦੇ ਨਾਲ। ਹਾਂਜੀ ਗੁਰਦੀਪ ਜੀ, ਤੁਹਾਡਾ Human Rights Bulletin ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
Thank you sir.
Gurdeep ji, ਕੀ ਬਦਲਾਅ ਆ, ਇਸ ਬਾਰੇ ਤੁਸੀਂ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਜੀ ਬਿਲਕੁਲ। ਆਪਾਂ ਪਹਿਲਾਂ ਵੀ ਇਹਦੇ ਤੇ ਇੱਕ ਵੀਡੀਓ ਬਣਾਈ ਸੀ FIR ਦੇ ਰਿਗਾਰਡਿੰਗ, ਰਾਈਟ ਸਰ?
ਹਾਂ ਬਿਲਕੁਲ ਬਿਲਕੁਲ।
ਆਪਾਂ ਦੋ ਜਾਂ ਤਿੰਨ ਪੁਆਇੰਟ ਡਿਸਕਸ ਕਰਦੇ ਹਾਂ ਜਿਹੜੇ ਨਿਊ ਆਏ ਨੇ, ਰਾਈਟ ਸਰ?
ਓਕੇ।
ਸਭ ਤੋਂ ਪਹਿਲਾਂ ਮੈਂ ਦੱਸਦੇ ਹਾਂ ਵੀ ਜਿਹੜੀ ਪੁਰਾਣੀ CRPC ਸੀ, ਪੁਰਾਣੀ CRPC ਦੇ ਵਿੱਚ ਸਾਡੇ ਕੋਲ ਸੈਕਸ਼ਨ ਸੀਗਾ 41C, ਤੇ ਹੁਣ ਉਹ ਸੈਕਸ਼ਨ ਚੇਂਜ ਹੋ ਕੇ ਆਪਣੇ BNSS ਦਾ ਨਵਾਂ ਉਹ ਬਣ ਗਿਆ ਸੈਕਸ਼ਨ 37, 37।
okay. ਓਕੇ।
ਤੇ ਉਹਦੇ ਵਿੱਚ ਇਹ ਸੀਗਾ ਕਿ ਇੱਕ ਸਰਕਾਰ ਦੀ ਡਿਊਟੀ ਲਗਾਈ ਗਈ ਸੀ ਸਟੇਟ ਗਵਰਨਮੈਂਟ ਦੀ ਕਿ ਤੁਸੀਂ ਹਰ ਇੱਕ ਜ਼ਿਲ੍ਹੇ 'ਚ ਇੱਕ ਕੰਟਰੋਲ ਰੂਮ ਬਣਾਉਣਾ ਹੈ ਤੇ ਉਸ ਕੰਟਰੋਲ ਰੂਮ ਦੇ ਵਿੱਚ ਜਿੰਨੇ ਬੰਦੇ ਅਰੈਸਟ ਹੋਏ ਨੇ ਉਸ ਦਿਨ, ਤਾਂ ਉਹਨਾਂ ਦੀ ਸਾਰੀ ਇਨਫੋਰਮੇਸ਼ਨ, ਕਿਹੜੇ ਆਫੈਂਸ ਹੋਏ ਨੇ ਤੇ ਕਿਹੜੇ ਅਫਸਰ ਨੇ ਉਹਨਾਂ ਨੂੰ ਅਰੈਸਟ ਕੀਤਾ ਆ, ਉਹ ਸਾਰੀ ਇਨਫੋਰਮੇਸ਼ਨ ਦਾ ਇੱਕ ਚਾਰਟ, ਇੱਕ ਨੋਟਿਸ ਬੋਰਡ ਜਿਹੜਾ ਆ ਉਹ ਕੰਟਰੋਲ ਰੂਮ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹਦਾ ਅਰੇਂਜਮੈਂਟ ਕਰਨਾ ਕਿ ਉਹ ਲੱਗਿਆ ਹੋਣਾ ਚਾਹੀਦਾ, ਸੋ that for information.
ਓਕੇ। ਓਕੇ।
ਹੁਣ ਕੰਟਰੋਲ ਰੂਮ ਦੇ ਵਿੱਚ ਜਾਣ ਆਉਣ ਦੀ ਕਿਸੇ ਆਮ ਬੰਦੇ ਨੂੰ ਤਾਂ ਮੋਸਟਲੀ ਨਾ ਕੋਈ ਕੰਮ ਪੈਂਦਾ ਕੰਟਰੋਲ ਰੂਮ 'ਚ ਜਾਣ ਦਾ, ਤੇ ਨਾ ਹੈ ਹੀ ਇਹੋ ਜਿਹਾ ਲਾਅ ਕਿ ਕੋਈ ਵੀ ਆਮ ਬੰਦਾ ਉੱਠ ਕੇ ਕੰਟਰੋਲ ਰੂਮ 'ਚ ਚੱਲ ਜਾਵੇ।
ਉੱਥੇ ਤਾਂ ਜਸਟ ਇੱਦਾਂ ਸੀ ਵੀ ਕੰਟਰੋਲ ਰੂਮ 'ਤੇ ਫੋਨ ਕਰਕੇ ਬੰਦਾ ਇਨਕੁਆਇਰ ਕਰ ਸਕਦਾ ਵੀ ਸਾਡਾ ਬੰਦਾ ਇੱਦਾਂ ਪੁਲਿਸ ਨੇ ਚੱਕਿਆ ਹੈ ਅਤੇ ਉਹ ਕਿੱਥੇ ਹੈ।
ਜੀ ਜੀ,
ਜੇ ਉਹਨਾਂ ਕੋਲ ਇਨਫੋਰਮੇਸ਼ਨ ਆਈ ਆ ਅਤੇ ਫਿਰ ਉਹ ਦੇ ਦੇਣਗੇ।
ਆਈ ਹੋਏਗੀ ਤਾਂ ਉਹ ਦੇ ਦੇਣਗੇ। ਜੀ ਸਰ, ਹੁਣ ਇਹਨਾਂ ਨੇ ਚੇਂਜ ਕਰਤਾ। In case we read section 37, ਇਹਨਾਂ ਨੇ ਚੇਂਜ ਕਰਤਾ, ਪੂਰਾ ਹੀ ਚੇਂਜ ਕਰਤਾ।
Okay. Okay.
ਕੀ ਕਰਤਾ ਮੈਂ ਪਹਿਲਾਂ ਪੜ੍ਹ ਕੇ ਸੁਣਾਉਣਾ, ਫਿਰ ਆਪਾਂ ਉਹਨੂੰ ਐਕਸਪਲੇਨ ਕਰਦੇ ਹਾਂ।
Okay. ਓਕੇ.
ਕੰਟਰੋਲ ਰੂਮ ਤਾਂ ਸੇਮ ਹੀ ਲਿਖਤਾ ਹੀ ਵੀ ਕੰਟਰੋਲ ਰੂਮ ਤਾਂ ਐਸਟੈਬਲਿਸ਼ ਕਰਨਾ ਹੀ ਕਰਨਾ ਸਟੇਟ ਗਵਰਨਮੈਂਟ ਨੇ।
ਓਕੇ.
ਤਾਂ ਹੋਰ ਕੀ ਕਰਨਾ ਸਟੇਟ ਗਵਰਨਮੈਂਟ ਨੇ? ਕਹਿੰਦੇ ਇੱਕ ਪੁਲਿਸ ਆਫੀਸਰ ਤੁਸੀਂ ਇੱਕ ਡੈਜ਼ਿਗਨੇਟ ਕਰ ਦੇਣਾ ਆ ਹਰ ਇੱਕ ਜ਼ਿਲ੍ਹੇ ਦੇ ਵਿੱਚ ਤੇ ਹਰ ਇੱਕ ਥਾਣੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਅੱਡ, ਥਾਣੇ ਦੇ ਵਿੱਚ ਅੱਡ, ਜੋ ਵਰਡਿੰਗਸ ਨੇ, designate a police officer in every district and in every police station, not below the rank of ASI.
ਓਕੇ. Okay. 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 Okay.
ASI ਤੋਂ ਥੱਲੇ ਦਾ ਰੈਂਕ ਵਾਲਾ ਬੰਦਾ ਨਹੀਂ।
ਓਕੇ.
ਉਹਦੀ ਕੀ ਡਿਊਟੀ ਲਗਾਤੀ ਮੈਂ ਦੱਸਦਾ ਤੁਹਾਨੂੰ। Who shall be responsible. Shall, shall ਦਾ ਮਤਲਬ ਮਰਜ਼ੀ ਨਹੀਂ, ਕਰਨਾ ਹੀ ਪਏਗਾ।
ਇਹ ਮਰਜ਼ੀ ਨਹੀਂ, ਉਹ ਕਰਨਾ ਪਊ ਉਹਨਾਂ ਨੂੰ। ਹੂੰ
ਰਿਸਪੌਂਸਿਬਿਲਟੀ ਲਗਾਤੀ ਉਸ ASI ਦੀ ਜਿਹਨੂੰ ਸਰਕਾਰ ਅਪਾਇੰਟ ਕਰੇਗੀ।
ਹੂੰ।
Who shall be responsible for maintaining the information about the names and addresses of the persons arrested. ਉਹ ਸਾਰੀ ਇਨਫੋਰਮੇਸ਼ਨ ਨੂੰ ਮੇਨਟੇਨ ਕਰਨਾ, ਉਹਨਾਂ ਬੰਦਿਆਂ ਦੀ ਨੇਮ ਤੇ ਐਡਰੈਸ ਜਿਹੜੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਨੇਚਰ ਆਫ the offences, ਕਿਹੜੀ ਧਾਰਾ 'ਚ ਅਰੈਸਟ ਕੀਤਾ ਗਿਆ ਤੇ Which shall be prominently displayed in any manner, including a digital mode, in every police station and at the district headquarters. ਯਾਨੀ ਪੁਲਿਸ ਸਟੇਸ਼ਨ ਦੇ ਵਿੱਚ ਹੀ ਕਿਸੇ ਐਸੀ ਜਗ੍ਹਾ ਦੇ ਉੱਤੇ ਪ੍ਰੋਮੀਨੈਂਟਲੀ ਡਿਸਪਲੇਡ ਹੈ। ਇਹ ਨਹੀਂ ਕਿ ਐਸਐਚਓ ਦੇ ਆਫਿਸ 'ਚ ਲੱਗਿਆ ਇਨਫੋਰਮੇਸ਼ਨ, ਉੱਥੇ ਨਹੀਂ। ਪ੍ਰੋਮੀਨੈਂਟਲੀ ਦਾ ਮੀਨਿੰਗ ਹੈ ਕਿ ਜਿੱਥੇ ਆਮ ਜਨਤਾ, yes, immediately we enter in the police station, ਅਸੀਂ ਮੁੰਸ਼ੀ ਨੂੰ ਬਾਅਦ 'ਚ ਮਿਲੀਏ, ਉਸ ਰੂਮ, ਮੁੰਸ਼ੀ ਦੇ ਰੂਮ 'ਚ ਬਾਅਦ 'ਚ ਪਹੁੰਚੀਏ, ਪਹਿਲਾਂ ਸਾਨੂੰ ਇੱਕ ਡਿਸਪਲੇ ਨੋਟਿਸ ਬੋਰਡ ਮਿਲ ਜਾਵੇ ਦੇਖਣ ਨੂੰ, ਜਿਹਦੇ ਤੇ ਲਿਖਿਆ ਹੋਊਗਾ ਕਿ ਆਹ ਬੰਦਾ ਅਰੈਸਟ ਕੀਤਾ ਗਿਆ, ਆਹ ਧਾਰਾ 'ਚ ਕੀਤਾ ਗਿਆ, that's it.
ਤੇ ਜਿੱਥੋਂ ਬੰਦਾ ਦੇਖ ਸਕੇ, ਜਨਤਾ ਦੇਖ ਸਕੇ।
ਇਹੀ ਦੋ ਹੀ ਚੀਜ਼ਾਂ ਲਿਖੀਆਂ ਵੀ ਆਹ ਬੰਦਾ, ਆਹ ਐਡਰੈਸ ਇਹਦਾ ਤੇ ਆਹ ਧਾਰਾ 'ਚ ਇਹਨੂੰ ਅਰੈਸਟ ਕੀਤਾ ਗਿਆ ਅੱਜ।
ਇਹ ਲੀਗਲ ਅਰੈਸਟ ਦੇ ਬਾਰੇ ਆ ਗਿਆ ਵੀ FIR ਦਰਜ ਹੋਣ ਤੋਂ ਬਾਅਦ ਜਿਹੜੀ ਅਰੈਸਟ ਹੋਊਗੀ, ਗ੍ਰਿਫਤਾਰੀ ਹੋਊਗੀ ਹੈ, ਉਹਦਾ ਆਊ, ਤੇ ਇਲੀਗਲ ਜੋ ਮਰਜ਼ੀ ਕਰੀ ਜਾਵੇ ਪੁਲਿਸ।
ਐਕਚੁਅਲੀ ਆਬਵੀਅਸਲੀ ਸਰ, ਦੇਖੋ, ਉਹ ਇਲੀਗਲ ਦੀ ਤਾਂ ਆਪਾਂ ਡਿਸਕਸ ਹੀ ਨਹੀਂ ਕਰਦੇ ਨਾ, ਆਪਾਂ ਤਾਂ ਨਵੇਂ ਲਾਅ ਦੀ ਡਿਸਕਸ ਕਰ ਰਹੇ ਹਾਂ।
ਉਹ ਹਾਂ, ਬਿਲਕੁਲ ਬਿਲਕੁਲ। ਨਹੀਂ ਨਹੀਂ, ਮੈਂ ਵੈਸੇ ਗੱਲ ਕਰਦਾ। ਉਹ ਚਲੋ ਜਦ ਦਰਸ਼ਕ ਸਾਡੇ ਆ, ਉਹਨਾਂ ਨੂੰ ਆਪਾਂ ਜਾਣਕਾਰੀ ਨਾਲੋਂ ਨਾਲ, ਕਿਉਂਕਿ ਬੀਇੰਗ ਏ human rights activist ਮੇਰਾ ਵੀ ਦੱਸਣਾ ਥੋੜ੍ਹਾ ਜਿਹਾ ਬਣਦਾ ਵੀ ਜੇ ਇਲੀਗਲ ਅਰੈਸਟ ਹੁੰਦੀ, ਤੁਹਾਨੂੰ ਲੱਗਦਾ ਵੀ ਤੁਹਾਡਾ ਕੋਈ ਕਲੀਗ ਗੈਰ ਕਾਨੂੰਨੀ ਤਰੀਕੇ ਨਾਲ ਪੁਲਿਸ ਨੇ ਚੱਕਿਆ ਤੇ ਉਹਦਾ ਤੁਹਾਡਾ ਉੱਥੇ ਥਾਣੇ ਦੇ ਵਿੱਚ ਜਿਹੜਾ ਰਿਕਾਰਡ ਉਹਨਾਂ ਨੇ ਉੱਤੇ ਬਾਹਰ ਮੈਂਸ਼ਨ ਕੀਤਾ, ਉਹਦੇ 'ਚ ਨਾਂ ਹੈ ਨਹੀਂ, ਤੇ ਤੁਸੀਂ ਫਿਰ ਹੈਬੀਅਸ ਕਾਰਪਸ ਵੱਲ ਚਲੇ ਜਾਓ।
ਹਾਂਜੀ, ਜੇ generally ਹੈਬੀਅਸ ਕਾਰਪਸ ਤੋਂ ਇਲਾਵਾ ਇੱਕ ਹੋਰ ਆਪਣੇ ਕੋਲ ਹੈ ਸੈਕਸ਼ਨ, ਜਿਹੜਾ ਜਨਰਲੀ ਆਮ ਲੋਕਾਂ ਦੇ ਧਿਆਨ 'ਚ ਨਹੀਂ ਆਉਂਦਾ, I think ਲੀਗਲ ਪ੍ਰੋਫੈਸ਼ਨਲਸ ਦੇ ਵੀ ਜ਼ਿਆਦਾ ਯੂਜ਼ ਨਹੀਂ ਹੁੰਦਾ।
ਅੱਛਾ, ਓਕੇ, ਹਾਂ, ਓਕੇ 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 ਓਕੇ
ਉਹ ਸੈਕਸ਼ਨ 100 ਹੈ ਆਪਣਾ BNSS ਦਾ। ਜੇ ਗੱਲ ਕਰੀਏ, ਸੈਕਸ਼ਨ 100 ਹੈ, ਉਹਦੇ ਵਿੱਚ ਸਰ ਕਲੀਅਰਲੀ ਲਿਖਿਆ ਹੋਇਆ ਕਿ ਜੇ ਕੋਈ ਬੰਦਾ ਇਲੀਗਲੀ ਡਿਟੇਨਡ ਹੈ ਨਾ ਬਾਈ ਐਨੀਵਨ, ਐਨੀਵਨ ਦੇ ਵਿੱਚ ਪੁਲਿਸ ਵੀ ਆਉਂਦੀ ਹੈ, ਤੇ ਵੀ ਨਹੀਂ
ਓਕੇ ਓਕੇ। ਅੱਛਾ, ਮਤਲਬ ਕਿਸੇ ਦੇ ਦੁਆਰਾ ਵੀ ਅਰੈਸਟ ਕੀਤਾ, ਮਤਲਬ ਇਲੀਗਲ ਅਰੈਸਟ ਆ, ਕਨਫਾਈਨ ਹੋ ਗਿਆ, ਓਕੇ।
ਇਲੀਗਲ ਕਨਫਾਈਨ ਹੋ ਗਿਆ ਨਾ, ਫਿਰ ਉਹ ਅਰੈਸਟ ਨਾ ਨਾ ਹੋਇਆ। ਜਦੋਂ
ਇਹ ਬੜਾ ਦਰਸ਼ਕੋ, ਬੜਾ ਧਿਆਨ ਦੇ ਨਾਲ ਇਹ ਸੁਣਨ ਵਾਲੀ ਗੱਲ ਹੈ ਜਿਹੜੇ ਸਾਡੇ ਐਡਵੋਕੇਟ ਸਾਹਿਬ ਦੱਸਣ ਲੱਗੇ ਆ, ਕਿਉਂਕਿ ਆਲਰੇਡੀ ਇਹ ਕੁਐਸਚਨ ਨਹੀਂ ਸੀਗਾ।
ਇਹ ਚੱਲਦੇ ਚੱਲਦੇ, ਚਲੋ ਡਿਸਕਸ਼ਨ ਦਾ ਪੁਆਇੰਟ ਨਹੀਂ ਹੈ ਵੈਸੇ, ਪਰ ਤੁਸੀਂ ਗੱਲ ਕੀਤੀ ਹੈ ਤਾਂ ਦੱਸਦੇ ਹਾਂ ਕਿ ਹੈਬਿਸ ਕਾਰਪਸ ਦੀ ਰਿਟ ਲਗਾਉਣੀ।
ਹਾਂ ਹਾਂ ਹਾਂ, ਬਿਲਕੁਲ, ਹਾਂ ਬਿਲਕੁਲ ਬਿਲਕੁਲ, ਹਾਂ
ਹੈਬਿਸ ਕਾਰਪਸ ਕੀ ਹੁੰਦਾ, ਪਹਿਲਾਂ ਉਹ ਦੱਸਦੇ ਹਾਂ ਕਿ ਹੈਬਿਸ ਕਾਰਪਸ ਇਹ ਹੁੰਦਾ ਹੈ ਕਿ ਇਹ ਸਿੱਧਾ ਹਾਈ ਕੋਰਟ 'ਚ ਇੱਕ ਰਿਟ ਲੱਗਦੀ ਹੈ, ਜਿੱਥੇ ਫਿਰ ਆਪਾਂ ਇਹ ਕਹਿੰਦੇ ਹਾਂ ਕਿ ਇੱਕ ਪਾਰਟਿਕੂਲਰ ਬੰਦਾ, ਕੋਈ ਵੀ ਬੰਦਾ ਹੈ, ਉਹਨੂੰ ਅਰੈਸਟ ਇਲੀਗਲ ਜਿਹੜਾ ਆ ਬੰਦੀ ਬਣਾ ਕੇ ਰੱਖਿਆ ਗਿਆ ਹੈ ਤੇ ਉਹਨੂੰ ਛੁਡਵਾਇਆ ਜਾਵੇ, ਤੇ ਫਿਰ ਹਾਈ ਕੋਰਟ ਜਿਹੜੀ ਹੈ ਉਹ ਆਪਣਾ ਵਾਰੰਟ ਆਫੀਸਰ ਜਾਰੀ ਕਰ ਅਪਾਇੰਟ ਕਰਕੇ ਉਹ ਫਿਰ ਇਦਾਂ ਇਹ ਸਾਰਾ ਸਿਸਟਮ ਹੈ habeas corpus ਦਾ।
ਹਾਂਜੀ, ਹਾਂ ਬਿਲਕੁਲ, ਹਾਂ ਬਿਲਕੁਲ, ਹਾਂ ਅਪੁਆਇੰਟ ਕਰਦੀ ਆ, ਉਹ ਭੇਜਦੀ ਆ, ਹਾਂ ਬਿਲਕੁਲ, ਹਾਂ ਹਾਂ ਬਿਲਕੁਲ ਬਿਲਕੁਲ, ਓਕੇ।
This is called writ, right? ਤਾਂ ਇੱਕ ਸੈਕਸ਼ਨ 100 ਹੈ ਜਿਹਦਾ ਆਪਾਂ ਸੈਕਸ਼ਨ 100, ਯੈਸ, ਉਹਨੂੰ ਆਪਾਂ ਅਕਸਰ ਅੱਖੋਂ ਓਹਲਾ ਕਰ ਦਿੰਦੇ ਆ, ਜਦ ਕਿ ਬੜਾ ਅੱਛਾ ਸੈਕਸ਼ਨ ਹੈ, we can use it.
100 100 100, ਹਾਂ ਬਿਲਕੁਲ।
Search for persons wrongfully confined ਹੈ। ਇਹਦੇ ਵਿੱਚ ਪਾਵਰਸ ਦਿੱਤੀਆਂ ਗਈਆਂ ਨੇ ਡੀਸੀ ਨੂੰ, ਐਸਡੀਐਮ ਨੂੰ and judicial magistrate first class.
ਇਹਦੇ 'ਚ ਕਿਤੇ ਮੈਂਸ਼ਨ ਨਹੀਂ ਹੈ ਵੀ ਪੁਲਿਸ ਨੇ ਕੀਤਾ ਜਾਂ ਕਿਸੇ ਨੇ ਕੀਤਾ।
ਯੈਸ, ਮੈਂ ਪੜ੍ਹ ਕੇ ਦੱਸਦਾ। ਕਹਿੰਦੇ, if any district magistrate, sub divisional magistrate or magistrate of the first class, ਔਰ ਯਾਨੀ ਆਪ we can go to DC also, ਕਿਉਂਕਿ ਜੁਡੀਸ਼ੀਅਲ ਮੈਜਿਸਟ੍ਰੇਟ ਕੋਲ ਡਾਇਰੈਕਟ ਜਾਣਾ, ਉਹ ਫਿਰ ਕੰਪਲੇਂਟ ਬਣਾਓ, ਫਿਰ ਲੀਗਲ ਫਾਰਮੈਲਿਟੀਜ਼ ਜ਼ਿਆਦਾ ਆ ਜਾਂਦੀਆਂ ਨੇ, so we can directly go to SDM or DC.
okay. ਹੂੰ ਹੂੰ
ਕਹਿੰਦੇ, has reason to believe that any person is confined under such circumstances that the confinement amounts to an offense. ਯਾਨੀ ਇੱਕ ਬੰਦੇ ਨੂੰ ਕਨਫਾਈਨ ਕਰਕੇ ਰੱਖਿਆ ਗਿਆ, ਇਹੋ ਜਿਹੇ ਹਾਲਾਤਾਂ 'ਚ ਰੱਖਿਆ ਗਿਆ ਕਿ ਉਹਦੀ ਜਿਹੜੀ ਕਨਫਾਈਨਮੈਂਟ ਹੈ, ਇੱਕ ਤਰ੍ਹਾਂ ਦਾ ਇੱਕ ਅਪਰਾਧ ਹੈ। ਹੁਣ ਫੋਰ ਐਗਜ਼ਾਮਪਲ, ਆਪਾਂ ਜੇ ਲੀਗਲ ਅਰੈਸਟ ਤੇ ਇਲੀਗਲ ਅਰੈਸਟ ਦੀ ਗੱਲ ਕਰਦੇ ਆ ਨਾ ਸਰ, ਲੀਗਲ ਅਰੈਸਟ ਤਾਂ ਉਹ ਹੋ ਗਈ ਜਿਹਦੇ ਵਿੱਚ FIR ਕਰਨ ਤੋਂ ਬਾਅਦ ਅਰੈਸਟ ਕੀਤਾ ਤੇ ਬਕਾਇਦਾ ਗ੍ਰਿਫਤਾਰੀ ਮੀਮੋ ਬਣਾਈ ਗਈ, ਅਰੈਸਟ ਮੀਮੋ ਬਣਾਈ ਗਈ, ਅਰੈਸਟ ਕਰਨ ਵਾਲੇ ਬੰਦੇ ਦੇ ਸਾਈਨ ਕਰਾਏ ਗਏ ਤੇ ਉਹਦੇ ਕਿਸੇ ਰਿਸ਼ਤੇਦਾਰ ਦੇ ਜਾਂ ਫਰੈਂਡ ਸਰਕਲ ਦੇ ਇਨਫੋਰਮੇਸ਼ਨ ਦਿੱਤੀ ਗਈ, ਜੋ ਐਜ਼ ਪਰ ਸਾਡਾ BNSS law ਹੈ, ਤਾਂ ਉਹ ਸਾਈਨ ਕਰਾਏ ਗਏ।
FIR ਦਰਜ ਬਿਲਕੁਲ। ਬਿਲਕੁਲ। ਹੂੰ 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 ਇਨਫੋਰਮੇਸ਼ਨ ਦਿੱਤੀ ਗਈ ਉਹਨੂੰ। ਹੂੰ ਹੂੰ
That is called legal arrest.
ਹਾਂ, ਬਿਲਕੁਲ।
Illegal arrest means, ਜਿਵੇਂ ਤੁਸੀਂ ਗੱਲ ਕਰਦੇ ਸੀ ਤਾਂ ਵੀ ਉਹ ਇਨਵੈਸਟੀਗੇਸ਼ਨ ਦੇ ਪਰਪਸ ਲਈ ਪਹਿਲਾਂ ਹੀ ਚੱਕ ਲਿਆ, ਪਰਚਾ ਬਾਅਦ 'ਚ ਹੋਇਆ।
ਚੱਕ ਲਿਆ ਤੇ ਪਰਚਾ ਉਹਨੂੰ ਚੱਕ ਕੇ ਤੇ ਉਹਨੂੰ ਰੱਖ ਲਿਆ, ਵੀ ਦੱਸਿਆ ਵੀ ਨਹੀਂ ਕਿਸੇ ਨੂੰ ਵੀ ਅਸੀਂ ਬੁਲਾਇਆ ਵਾ, ਸਾਡੇ ਕੋਲ ਆ, ਹੈ ਨਾ? ਮਤਲਬ ਇਹੀ ਹੋ ਗਿਆ।
ਇਹ ਹਾਂ, ਇਹ ਪ੍ਰੈਕਟੀਕਲ ਆ ਨਾ।
ਹਾਂ ਹਾਂ।
ਹੁਣ ਇਹ ਜਿਹੜੀ ਇਨਫੋਰਮੇਸ਼ਨ, ਜਿਹੜੀ ਇਹ ਜੀ ਗੱਲ ਹੋਊਗੀ ਵੀ ਜੇ ਅਸੀਂ ਚੱਕ ਲਿਆ ਸੀ, ਪਰਚਾ ਵੀ ਦਰਜ ਕੀਤਾ, ਉਹ ਨੋਟਿਸ ਬੋਰਡ ਤੇ ਤਾਂ ਲੱਗੀ ਵੀ ਨਹੀਂ ਹੈਗੀ, ਕਿਉਂਕਿ ਅਸੀਂ ਤਾਂ ਸਿਰਫ ਲੀਗਲ ਦਾਇਰੇ 'ਚ ਹੀ ਰਹਿ ਕੇ ਕਰਨਾ, ਪੁਲਿਸ ਨੇ ਵੀ ਲੀਗਲ ਦਾਇਰੇ 'ਚ ਹੀ ਰਹਿਣਾ।
ਹੂੰ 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 ਉਹ ਤੇ ਨੋਟਿਸ ਬੋਰਡ ਤੇ ਲੱਗਣਾ ਨਹੀਂ ਹੈ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਹ ਕਹਿੰਦੇ, "He may issue a search warrant and the person to whom such warrant is directed may search for the person so confined." ਹੁਣ ਇਹ ਵੀ ਨਹੀਂ ਲਿਖਿਆ, ਇਹ ਲਿਖਿਆ ਕਿ ਵਾਰੰਟ ਕੋਈ ਵੀ ਲੈ ਸਕਦਾ ਜਾ ਕੇ। ਫੋਰ ਐਗਜ਼ਾਮਪਲ, ਕੋਈ NGO ਆ ਜਾਂ ਕੋਈ ਮੋਹਤਬਰ ਬੰਦਾ ਪਿੰਡ ਦਾ, ਕੋਈ ਸਰਪੰਚ ਹੈ, ਉਹ ਵੀ ਵਾਰੰਟ ਲੈ ਸਕਦਾ ਜਾ ਕੇ, ਵੀ SDM ਕੋਲ ਜਾ ਕੇ ਵਾਰੰਟ ਲੈ ਸਕਦਾ, ਉਹਨੂੰ ਵਾਰੰਟ ਮਿਲਣਾ ਆ।
ਹੂੰ ਬਿਲਕੁਲ।
ਹੋ ਸਕਦਾ ਆਬਵੀਅਸਲੀ ਪੁਲਿਸ ਦੀ ਹੈਲਪ ਤਾਂ ਲਏ ਬਿਨਾਂ ਕਿਵੇਂ ਜਾਊਗਾ? ਪੁਲਿਸ ਦੀ ਹੈਲਪ ਲਏਗਾ ਐਂਡ ਉਸ ਬੰਦੇ ਨੂੰ ਉਸ ਬੰਦੀ ਤੋਂ ਛੁਡਵਾ ਸਕਦਾ ਆ।
ਪਰ ਥਾਣੇ ਦੇ ਵਿੱਚ ਤੇ ਇਹ ਪੋਸੀਬਲ ਨਹੀਂ ਹੋਊ ਜਿੱਥੇ ਇਲੀਗਲ ਤੌਰ ਤੇ ਕੋਈ ਵਿਅਕਤੀ ਰੱਖਿਆ ਆ, ਤੇ ਹੁਣ ਜੇ ਕੋਈ NGO ਜਾਂ ਕੋਈ ਬੰਦਾ ਜਾ ਕੇ ਆਖਿਆ ਮੈਨੂੰ ਵਾਰੰਟ ਦੇ ਦਿਓ ਤੇ ਮੈਂ ਉੱਥੋਂ ਸਰਚ ਵਾਰੰਟ ਦਿਓ ਤੇ ਮੈਂ ਉੱਥੋਂ ਸਰਚ ਕਰਦਾ ਹੈ ਨਾ।
ਦੇਖੋ, ਇਹਦੇ 'ਚ ਨਾ, ਇਹਦੇ 'ਚ ਧਿਆਨ ਨਾਲ ਸਮਝਣ ਵਾਲੀ ਗੱਲ ਹੈ।
ਹਾਂ। ਹੂੰ ਹੂੰ
ਉੱਪਰ ਇੱਕ ਲਾਈਨ ਆਈ ਹੈ, ਉਹ ਕਹਿੰਦੇ ਜੇ ਕਿਸੇ ਬੰਦੇ ਨੂੰ ਕਨਫਾਈਨ ਕਰਕੇ ਰੱਖਿਆ ਗਿਆ, ਪਰ ਕੁਛ ਇਹੋ ਜਿਹੇ ਹਾਲਾਤਾਂ 'ਚ ਰੱਖਿਆ ਗਿਆ ਕਿ ਕਨਫਾਈਨਮੈਂਟ ਇੱਕ ਅਫੈਂਸ ਹੈ।
ਹੂੰ ਹੂੰ ਹੂੰ
ਹੁਣ ਉਹ ਕਨਫਾਈਨਮੈਂਟ ਇੱਕ ਅਫੈਂਸ ਹੈ।
ਹੂੰ
ਹੁਣ ਇਹਦੀ ਐਗਜ਼ਾਮਪਲ ਸਮਝਦੇ ਹਾਂ। ਫੋਰ ਐਗਜ਼ਾਮਪਲ, ਇੱਕ ਲੜਕੀ ਨੇ ਕਿਸੇ ਲੜਕੇ ਨਾਲ ਵਿਆਹ ਕਰਾ ਲਿਆ, ਜਿਹਨੂੰ ਆਪਾਂ ਭੱਜ ਕੇ ਵਿਆਹ ਕਰਾਉਂਦੇ ਹਾਂ, ਆਮ ਜਨਰਲ ਗੱਲ ਕਰਦੇ ਹਾਂ, ਕਿਸੇ ਨੇ ਭੱਜ ਕੇ ਵਿਆਹ ਕਰਾ ਲਿਆ ਤੇ ਜੋ 2 ਦਿਨਾਂ ਬਾਅਦ ਕੁੜੀ ਜਦੋਂ ਮਾਪਿਆਂ ਨੂੰ ਮਿਲੀ ਆ ਜਾਂ ਕਿਸ ਤਰੀਕੇ ਨਾਲ ਮਾਪਿਆਂ ਨੇ ਲੱਭ ਲਈ ਆ, ਉਹਨੂੰ ਫੜ ਕੇ ਆਪਾਂ ਰੱਖ ਲਿਆ ਆ, ਕਨਫਾਈਨ ਕਰ ਲਿਆ ਆ, ਉਹ ਵੀ ਇੱਕ ਤਰ੍ਹਾਂ ਦੀ ਇਲੀਗਲ ਕਨਫਾਈਨਮੈਂਟ ਹੋਈ, ਰਾਈਟ ਸਰ?
ਇੱਕ ਆਮ ਜਨਰਲ ਗੱਲ ਕਰਦੇ ਹਾਂ। ਹੂੰ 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 ਇਹ ਇਲੀਗਲ, ਹਾਂ। ਹੂੰ ਹੂੰ
ਕਿਉਂਕਿ ਉਹ ਇਲੀਗਲ ਇੱਕ ਤਰ੍ਹਾਂ ਦਾ ਅਬਡਕਸ਼ਨ ਹੋ ਗਈ, ਠੀਕ ਹੈ?
ਹੂੰ ਹੂੰ
ਤੇ ਜਾਂ ਕਿਸੇ ਹਸਬੈਂਡ ਨੇ ਆਪਣੀ ਘਰ ਵਾਲੀ ਨੂੰ ਬੰਦ ਕਰਕੇ ਰੱਖਿਆ ਹੋਇਆ ਰੂਮ ਦੇ ਵਿੱਚ, ਉਹ ਵੀ ਇਲੀਗਲ ਕਨਫਾਈਨਮੈਂਟ ਹੋ ਗਈ, ਕਿਸੇ ਨੂੰ ਮਿਲਣ ਨਹੀਂ ਦੇਣਾ, ਉਹ ਵੀ ਇਲੀਗਲ ਕਨਫਾਈਨਮੈਂਟ ਹੋ ਗਈ, ਜਿਹੜੀ ਕਿ ਇੱਕ ਤਰ੍ਹਾਂ ਦਾ ਆਫੈਂਸ ਹੈ।
ਤੇ ਕਿਸੇ ਨੂੰ ਮਿਲਣਾ, ਹਾਂ ਬਿਲਕੁਲ ਠੀਕ ਹੈ। ਹੂੰ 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 ਹੂੰ
ਹੁਣ ਪੁਲਿਸ ਜਦੋਂ ਕਿਸੇ ਨੂੰ ਫੜ ਕੇ ਰੱਖਦੀ ਵੀ ਆ, ਉਹ ਕੋਈ ਆਫੈਂਸ, ਦੇਖੋ ਕਿ ਉਹ ਪਾਰਟਿਕੂਲਰ ਕਿਸੇ ਆਫੈਂਸ ਦੇ ਦਾਇਰੇ 'ਚ ਨਹੀਂ ਨਾ ਆਉਂਦਾ ਸਰ, ਠੀਕ ਹੈ?
ਹੂੰ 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 ਹਾਂ ਹਾਂ ਬਿਲਕੁਲ।
ਉਹ ਇਲੀਗਲ ਅਰੈਸਟ ਦੇ ਦਾਇਰੇ 'ਚ ਆਉਂਦਾ ਹੈ।
ਹਾਂ ਹਾਂ।
ਸੋ ਇਹ ਇਦਾਂ ਨਹੀਂ ਕਹਿ ਸਕਦੇ ਕਿ 100% ਇਹ ਰਾਈਟ ਮਿਲ ਗਿਆ, ਕੋਈ ਵੀ ਬੰਦਾ ਜਾਊਗਾ, SDM ਕੋਲੋਂ ਆਰਡਰ ਲਊਗਾ। It is not possible ਕਿ ਅਸੀਂ ਪੁਲਿਸ ਦੇ ਖਿਲਾਫ ਆਰਡਰ ਲੈ ਸਕਦੇ ਹਾਂ।
ਹੂੰ ਹੂੰ
ਉਹ ਤਾਂ ਹੈਬੀਅਸ ਕਾਰਪਸ ਦੀ ਰਿਟ ਜਦੋਂ ਗੱਲ ਆਈ ਨਾ, ਤਾਂ ਇਹ ਮੇਰੇ ਮਾਈਂਡ 'ਚ ਆ ਗਿਆ ਸੈਕਸ਼ਨ ਕਿ ਇਹ ਵੀ ਧਿਆਨ 'ਚ ਲਿਆ ਦਿਆਂ ਕਿ ਜਨਰਲੀ ਜਦੋਂ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਨਾ, ਜਨਰਲੀ ਤਾਂ ਸਾਨੂੰ ਰਿਟ ਲਗਾਉਣ ਵੱਲ ਜਾਂ ਪੁਲਿਸ ਵੱਲ ਭੱਜਣ ਦੀ ਲੋੜ ਨਹੀਂ।
ਹੂੰ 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 ਹੂੰ
ਈਜ਼ੀਲੀ ਆਪਾਂ SDM ਕੋਲ ਆਈਏ, DC ਕੋਲ ਆਈਏ, ਲੈਟਰ ਦਈਏ ਤੇ ਆਪਾਂ ਵਾਰੰਟ ਲਈਏ, search warrant. So easy, we can take help of any lawyer, or in case ਨਹੀਂ ਰਿਕੁਆਇਰਮੈਂਟ ਹੈਗੀ then section 100 ਹੈ BNSS, Google ਤੇ ਲਿਖ ਕੇ ਪੜੋ ਐਂਡ ਪ੍ਰੋਸੀਜਰ ਫੋਲੋ ਕਰ ਲਓ।
ਹੁਣ ਆਪਾਂ ਚੱਲ ਰਹੇ ਸੀਗੇ, ਪਹਿਲਾਂ ਆਪਾਂ ਜਿੱਥੇ ਚੱਲ ਰਹੇ ਸੀਗੇ ਉੱਥੇ ਆਈਏ।
ਮਤਲਬ ਹੁਣ ਮੇਰਾ ਇੱਕ ਪੁਆਇੰਟ ਥੋੜ੍ਹਾ ਜਿਹਾ ਗੁਰਦੀਪ ਸਿੰਘ ਕਲੀਅਰ ਕਰਨ ਵਾਲਾ ਸੀਗਾ ਵੀ 100 ਸੈਕਸ਼ਨ ਪੁਲਿਸ ਥਾਣੇ ਦੇ ਵਿੱਚ ਕਨਫਾਈਨਮੈਂਟ ਲਈ ਵੀ ਵਰਤਿਆ ਜਾ ਸਕਦਾ, ਇਲੀਗਲ ਕਨਫਾਈਨਮੈਂਟ ਜਿੱਥੇ ਹੋਏ।
ਸਰ ਵੀ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ it is not in general practice, ਇਹ ਪ੍ਰੈਕਟਿਸ ਦੇ ਵਿੱਚ ਨਹੀਂ, ਜਨਰਲੀ ਇਦਾਂ ਲੋਕ ਕਰਦੇ ਨਹੀਂ, ਈਵਨ ਇਹ ਪੁਲਿਸ ਵਾਲਿਆਂ ਦੇ ਖਿਲਾਫ ਕੀ ਆਮ ਤੌਰ ਤੇ ਵੀ ਨਹੀਂ ਕਰਦੇ।
ਹੂੰ ਹੂੰ ਕਰਦੇ ਨਹੀਂ, ਪਰ ਜੇ ਨਹੀਂ, ਪਰ ਜੇ ਕੋਈ ਮਤਲਬ ਡੀਸੀ ਦੇ ਕੋਲ ਪਾਵਰ ਆ ਗਈ, ਡਿਪਟੀ ਕਮਿਸ਼ਨਰ ਦੇ ਕੋਲ ਪਾਵਰ ਆਏ ਵੀ ਉਹ ਕਰ ਸਕਦਾ।
ਦੇਖੋ, ਆਟੋਮੈਟਿਕਲੀ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਨੂੰ ਇਦਾਂ ਚੱਕਣਾ ਹੈ, ਦੇਖੋ, ਇਲੀਗਲ ਕਨਫਾਈਨਮੈਂਟ ਦੇ ਵਿੱਚ ਹੀ ਆਊਗਾ ਨਾ ਐਕਚੁਅਲੀ, ਤਾਂ ਇਲੀਗਲ ਕਨਫਾਈਨਮੈਂਟ 'ਚ ਹੀ ਆਊਗਾ, ਕਿਉਂਕਿ ਜੇ ਚੱਕਣਾ ਤੇ ਤੁਸੀਂ ਉਹਦੀ ਅਰੈਸਟ ਮੀਮੋ ਬਣਾਓ।
ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ,
ਲਾਅ ਤਾਂ ਇਹੀ ਕਹਿੰਦਾ ਨਾ ਪੁਲਿਸ ਨੂੰ ਕਿ ਅਰੈਸਟ ਮੀਮੋ ਬਣਾਓ ਜੀ, ਬਿਨਾਂ ਤੁਸੀਂ ਅਰੈਸਟ ਮੀਮੋ ਦੇ ਚੱਕਣਾ ਨਹੀਂ ਹੈ ਬੰਦਾ, ਠੀਕ ਹੈ।
ਲਾਅ ਹੈਗਾ, ਹਾਂ ਬਿਲਕੁਲ
ਪਰ ਜੇ ਚੱਕਦੇ ਨੇ ਤਾਂ ਕਿਤੇ ਨਾ ਕਿਤੇ ਉਹ ਕਨਫਾਈਨਮੈਂਟ ਇਲੀਗਲ 'ਚ ਹੀ ਆਉਂਦਾ ਆ।
ਬਿਲਕੁਲ।
We can use this section 100 also.
ਇਹਦੇ ਲਈ ਹਾਂ ਬਿਲਕੁਲ ਸੈਕਸ਼ਨ 100 ਨੂੰ ਯੂਜ਼ ਕਰ ਸਕਦਾ, ਕੋਈ ਪ੍ਰੋਸੀਜਰ ਬਣਾ ਸਕਦਾ ਡਿਪਟੀ ਕਮਿਸ਼ਨਰ ਜਿਹੜਾ ਵੀ ਮੈਂ ਕਿਸ ਤਰ੍ਹਾਂ ਕਰਨਾ, ਮੈਂ ਪੁਲਿਸ ਕਮਿਸ਼ਨਰ ਨੂੰ ਕਹਿਣਾ, ਐਸਐਸਪੀ ਨੂੰ ਕਹਿਣਾ ਜਾਂ ਕਿਸ ਤਰ੍ਹਾਂ ਕਹਿਣਾ ਵੀ ਇਹ ਬੰਦਾ ਜਿਹੜਾ ਵਾ ਮੇਰੇ ਕੋਲ ਇਹ ਐਫੀਡੇਵਿਟ ਦੇ ਦਿੱਤਾ ਉਹਨਾਂ ਨੇ ਆ ਕੇ ਵੀ ਬੰਦਾ ਮੇਰਾ ਵਾਕਿਆ ਹੀ ਉੱਥੇ ਥਾਣੇ ਦੇ ਵਿੱਚ ਹੈ ਨਾ।
Procedure ਬਣਾ ਸਕਦਾ ਹੈ। ਜੀ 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 ਦੇਖੋ, ਜਦੋਂ ਵੀ ਅਰੈਸਟ ਹੁੰਦੇ ਆ ਹੁਣ ਬੰਦੇ, ਸੀਸੀਟੀਵੀ ਫੁਟੇਜ ਆ ਜਾਂਦੀ ਹੈ ਕਿ ਆਹ ਤਰੀਕ ਨੂੰ ਅਰੈਸਟ ਕਰਿਆ, ਦੇਖੋ ਹਾਲੇ ਤੱਕ ਕੋਈ ਪਰਚਾ ਹੀ ਨਹੀਂ ਦਰਜ ਕੀਤਾ।
ਹਾਂ ਬਿਲਕੁਲ, ਹਾਂ ਬਿਲਕੁਲ,
ਅੱਛਾ, ਬੜਾ ਇੱਕ ਤਰੀਕਾ ਹੋਰ ਹੈ ਵੀ ਸੀਸੀਟੀਵੀ ਫੁਟੇਜ 'ਚ ਆ ਗਿਆ ਵੀ ਇਹ ਬੰਦੇ ਨੂੰ ਅਰੈਸਟ ਕੀਤਾ ਗਿਆ ਆ, ਲੈ ਗਏ ਨੇ ਚੱਕ ਕੇ, ਇੰਨੇ ਵਜੇ ਦਾ ਟਾਈਮ ਆ, ਡੇਟ ਹੈ, ਤੇ ਹਲੇ ਤੱਕ ਥਾਣੇ ਦੇ ਵਿੱਚ ਨੋਟਿਸ ਬੋਰਡ ਦੇ ਉੱਤੇ ਲਿਖਿਆ ਹੀ ਨਹੀਂ ਹੈ ਕਿ ਅਰੈਸਟਡ ਹੈ।
ਹਾਂ ਹਾਂ ਬਿਲਕੁਲ, ਹੂੰ ਹੂੰ ਲਿਖਿਆ ਨਹੀਂ, ਹਾਂ ਬਿਲਕੁਲ, ਹਾਂ ਇਹ ਕਲੀਅਰ ਹੈ।
ਸੋ ਇਹ ਹਰ ਇੱਕ ਚੀਜ਼ ਨੂੰ ਕੋਰੀਲੇਟ ਕਰਨਾ ਪੈਣਾ ਨਾ ਹਰ ਇੱਕ ਚੀਜ਼ ਨੂੰ।
ਹੂੰ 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 ਹੂੰ
ਹੁਣ ਜਿਵੇਂ ਮੈਂ ਦੱਸ ਰਿਹਾ ਸੀਗਾ ਕਿ ਉਹ ਪ੍ਰੋਮੀਨੈਂਟਲੀ ਡਿਸਪਲੇ ਕਰਨਾ ਹੈ ਥਾਣੇ 'ਚ, ਕੋਈ ਵੀ ਬੰਦਾ ਐਂਟਰ ਕਰਿਆ ਤੇ ਉਹ ਡਿਸਪਲੇ ਦੇਖ ਗਿਆ ਵੀ ਨਹੀਂ ਹੈਗਾ arrested, okay, we can go to DC, we can go to SDM।
ਹੂੰ ਹੂੰ ਬਿਲਕੁਲ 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 ਬਿਲਕੁਲ।
ਤੇ ਉਹ ਆ ਗਿਆ ਵੀ ਡਿਜੀਟਲ ਮੋਡ ਵੀ ਰੱਖਿਆ ਜਾ ਸਕਦਾ, ਜਿਵੇਂ ਫੋਰ ਐਗਜ਼ਾਮਪਲ ਜ਼ਰੂਰੀ ਨੋਟਿਸ ਬੋਰਡ ਤੇ ਲਿਖਣਾ ਹੀ ਆ, ਉਹ ਇੱਕ ਗਰੁੱਪ ਹੋ ਸਕਦਾ, ਜਿਵੇਂ WhatsApp group ਹੈ ਜਾਂ ਅੱਜ ਕੱਲ੍ਹ ਉਹ ਜਿਹੜੀਆਂ ਸਰ ਇਲੈਕਟ੍ਰੋਨਿਕ ਡਿਵਾਈਸਸ ਆਉਂਦੀਆਂ ਨੇ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਆ ਵੀ ਕਿਹੜਾ ਕਿਹੜਾ ਬੰਦਾ ਅਰੈਸਟ ਹੋਇਆ, ਜਿਵੇਂ ਰੇਲਵੇ ਸਟੇਸ਼ਨ ਤੇ ਕਿਹੜੀ ਗੱਡੀ ਆ ਰਹੀ ਹੈ, ਇਸ ਤਰ੍ਹਾਂ ਕਿਹੜੇ ਕਿਹੜੇ ਬੰਦੇ ਅਰੈਸਟ ਹੋਏ, ਉਹ ਵੀ ਯੂਜ਼ ਕੀਤੀਆਂ ਜਾ ਸਕਦੀ।
ਹੂੰ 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 ਉਹ ਚੱਲਦੀਆਂ ਨੇ ਜਿਹੜੀਆਂ, ਹਾਂ ਚੱਲਦੀਆਂ ਨੇ ਵੀ ਆ, ਹਾਂ ਹਾਂ ਅਰੈਸਟ ਉਹ ਦਿੱਤਾ ਜਾ ਸਕਦਾ। ਹੂੰ ਹੂੰ ਉਹ ਵੀ ਇਸ ਤਰ੍ਹਾਂ ਕੀਤਾ ਜਾ ਸਕਦਾ।
ਉਹ ਵੀ ਇਹਨਾਂ ਨੇ ਦਿੱਤਾ ਕਿ ਤੁਸੀਂ ਡਿਜੀਟਲ ਮੋਡ ਵੀ ਯੂਜ਼ ਕਰ ਸਕਦੇ ਹੋ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ।
ਹੂੰ ਹੂੰ ਓਕੇ, ਬਿਲਕੁਲ
ਇਹ ਆ ਗਿਆ ਸੈਕਸ਼ਨ 37 ਜਿਹੜਾ ਇਹ ਨਵਾਂ ਐਡ ਹੋਇਆ, ਇਹਨਾਂ ਨੇ ਨਵਾਂ ਐਡ ਹੀ ਕੀਤਾ ਹੈ ਸਾਰਾ ਦਾ ਸਾਰਾ ਡੈਜ਼ਿਗਨੇਸ਼ਨ, ਤਾਂ ਇਹ ਰਿਸਪੌਂਸਿਬਿਲਟੀ ASI ਦੀ ਹੈ।
ਬਿਲਕੁਲ ਬਿਲਕੁਲ, ਓਕੇ
ਇੱਕ ਨਵਾਂ ਐਡ ਹੋਰ ਹੋਇਆ ਸਰ, ਉਹ ਹੈਂਡਕਫ ਦੇ ਰਿਗਾਰਡਿੰਗ ਹੈ, ਯਾਨੀ ਹੱਥ ਕੜੀ ਦੇ ਰਿਗਾਰਡਿੰਗ।
ਓਕੇ,
ਤੇ ਇੱਕ ਨਾ ਸਰ, ਜਦੋਂ ਪਹਿਲਾਂ ਪਹਿਲਾਂ ਇਹ ਰੂਲ ਸੀਗਾ ਕਿ ਪੁਲਿਸ ਜਿਹੜੀ ਆ ਹੱਥ ਕੜੀ ਲਗਾਉਂਦੀ ਸੀ, ਆਪਾਂ ਨੂੰ ਪਤਾ ਹੱਥ ਕੜੀ ਲਗਾਉਂਦੀ ਸੀ ਤੇ ਕੋਰਟ 'ਚ ਜਦੋਂ ਪੇਸ਼ ਕਰਨਾ ਉਦੋਂ ਹੱਥ ਕੜੀ ਨਾਲ ਹੀ ਪੇਸ਼ ਕੀਤਾ ਜਾਂਦਾ ਸੀ ਪਹਿਲਾਂ ਪਹਿਲਾਂ ਸਰ, ਪਹਿਲਾਂ ਪਹਿਲਾਂ ਦੀ ਗੱਲ ਕਰ।
ਬਿਲਕੁਲ। ਨਹੀਂ, ਹੱਥ ਕੜੀ ਕਈ ਨਾਲ ਲਾ ਲੈਂਦੇ ਸੀ। ਅੱਛਾ ਅੱਛਾ ਅੱਛਾ,
ਤੇ ਫਿਰ ਕੀ ਹੋਇਆ ਕਿ ਇੱਕ ਸੁਨੀਲ ਬੱਤਰਾ ਜਜਮੈਂਟ ਆਈ ਆਨਰੇਬਲ ਸੁਪਰੀਮ ਕੋਰਟ ਦੀ, ਬੜੀ ਲੈਂਡਮਾਰਕ ਜਜਮੈਂਟ।
ਓਕੇ,
ਉਹ ਜਜਮੈਂਟ ਦੇ ਹਿਸਾਬ ਨਾਲ ਹੀ ਕਰਤਾ ਕਿ ਹੈਂਡਕਫ ਲਗਾਉਣਾ, ਲਗਾ ਕੇ ਕੋਰਟ ਦੇ ਵਿੱਚ ਪੇਸ਼ ਕਰਨਾ ਕਿਤੇ ਨਾ ਕਿਤੇ ਇੱਕ ਸਾਡਾ ਕਨਸਟੀਟਿਊਸ਼ਨਲ ਰਾਈਟ ਹੈ, ਜਿਹੜਾ ਫੰਡਾਮੈਂਟਲ ਰਾਈਟ ਆ, ਉਹਨੂੰ ਇਨਫਰਿੰਜ ਕਰਦਾ ਸੀ। ਤਾਂ ਸੁਨੀਲ ਬੱਤਰਾ ਦੇ ਵਿੱਚ ਬੜੀ ਕਲੈਰਿਟੀ ਨਾਲ ਉਹਨਾਂ ਨੇ ਕਿਹਾ ਵੀ ਤੁਸੀਂ ਇੱਦਾਂ ਹੈਂਡਕਫ ਐਜ਼ ਅ ਰੂਟੀਨ ਯੂਜ਼ ਕਰਨਾ, ਐਜ਼ ਅ ਰੂਲ ਯੂਜ਼ ਨਹੀਂ ਕਰਨਾ ਹੈਂਡਕਫ।
ਓਕੇ।
ਵਾਈ ਮਤਲਬ ਜਦੋਂ ਅਸੀਂ ਕੋਰਟ 'ਚ ਪੇਸ਼ ਕਰਨਾ ਉਹਨਾਂ ਨੂੰ। ਹੁਣ ਕੀ ਹੋਇਆ ਕਿ ਉਹਦੇ ਸੁਨੀਲ ਬੱਤਰਾ ਦੇ ਹਿਸਾਬ ਨਾਲ ਪੁਲਿਸ ਰੂਲਸ ਚੇਂਜ ਹੋਏ ਵੀ ਹੈਂਡਕਫ ਦੇ ਰਿਗਾਰਡਿੰਗ ਜੋ ਪੁਲਿਸ ਰੂਲਸ ਆ, ਚੇਂਜ ਹੋਏ ਸਰ।
ਹੂੰ ਹੂੰ
ਹੁਣ ਇਹਨਾਂ ਨੇ ਜਦੋਂ ਐਕਟ ਦੇ ਵਿੱਚ ਦੁਬਾਰਾ ਇੱਕ ਹੋਰ ਹੈਂਡਕਫ ਦੇ ਰਿਗਾਰਡਿੰਗ ਇੱਕ ਨਵੀਂ ਗੱਲ ਪਾਤੀ, ਉਹ ਮੈਂ ਦੱਸਦਾ ਕੀ ਪਾਤੀ, ਉਹਦੇ ਹਿਸਾਬ ਨਾਲ ਫਿਰ ਹੁਣ ਪੁਲਿਸ ਰੂਲਸ ਚੇਂਜ ਹੋਣਗੇ।
ਹੂੰ
ਹਾਂ, ਹੁਣ ਦੱਸੋ ਕੀ ਕਹਿੰਦੇ ਸੀ ਤੁਸੀਂ?
ਐਕਚੁਅਲੀ ਹੈਂਡਕਫ ਦਾ ਇਸ ਤਰ੍ਹਾਂ ਹੈਗਾ ਵੀ ਜਿੰਨਾ ਚਿਰ ਕਿਸੇ ਪਰਸਨ ਨੂੰ ਓਪਨ ਕੋਰਟ ਦੇ ਵਿੱਚ ਸਜ਼ਾ ਨਹੀਂ ਸੁਣਾਈ ਜਾਂਦੀ, ਓਨਾ ਚਿਰ ਉਹ ਦੋਸ਼ੀ ਨਹੀਂ ਹੈਗਾ। ਜਿਸ ਨੂੰ ਪੇਸ਼ ਕੀਤਾ ਜਾਂਦਾ, ਕਈ ਵਾਰ ਪੁਲਿਸ ਕਰਦੀ ਕੀ ਸੀ, ਹੱਥ ਕੜੀਆਂ ਲਾ ਲੈਂਦੀ ਸੀ ਤੇ ਬਾਜ਼ਾਰਾਂ ਦੇ ਵਿੱਚੋਂ ਦੀ ਤੁਰ ਤੁਰ ਕੇ ਹੀ ਜਾਂ ਸਕੂਟਰ ਮੋਟਰਸਾਈਕਲ ਤੇ ਲਿਆ ਕੇ ਉਹਨੂੰ ਪੇਸ਼ ਕਰ ਦਿੰਦੀ ਸੀ। ਉਹ ਇੱਕ ਵਾਇਲੇਸ਼ਨ ਸੀ ਹਿਊਮਨ ਰਾਈਟਸ ਦੀ ਵੀ public ਦੇ ਵਿੱਚ ਉਹਨੂੰ ਖੜਨਾ।
ਜੀ ਸਰ।
ਠੀਕ ਹੈ ਨਾ, ਵੀ ਹੱਥ ਕੜੀਆਂ ਦਿਖਾ ਕੇ, ਕਿਉਂਕਿ ਉਹ ਬੰਦਾ ਕੱਲ੍ਹ ਨੂੰ ਬਰੀ ਹੋ ਜਾਊਗਾ। ਬਰੀ ਹੋ ਜਾਊਗਾ ਤੇ ਉਹ ਜਿਹੜੇ ਹੱਥ ਕੜੀ ਲਾਈ ਆ, ਉਹ ਤੇ ਫਿਰ ਡੈਫਾਮੇਸ਼ਨ ਦਾ ਵੀ ਪਾ ਸਕਦਾ ਵੀ ਮੈਂ ਤੇ ਬਿਲਕੁਲ ਇਨੋਸੈਂਟ ਹੈ ਤੇ ਮੈਨੂੰ ਤੁਸੀਂ ਆਹ ਕਰਤਾ ਹੈ ਨਾ। ਉਹ ਕੁਝ ਮਤਲਬ ਹਿਊਮਨ ਰਾਈਟਸ ਦੀਆਂ ਵਾਇਲੇਸ਼ਨਸ ਦਾ ਕਰਕੇ ਇਹ ਸੀਗਾ। ਐਕਚੁਅਲੀ ਪੁਲਿਸ ਨੇ ਸੇਫ ਕਸਟਡੀ ਦੇਣੀ ਆ ਦੋਸ਼ੀ ਨੂੰ, ਜਿਹਨੂੰ ਵੀ ਫੜਿਆ ਉਹਨੂੰ ਵੀ ਕੋਈ ਕੁਛ ਕਹਿ ਨਾ ਸਕੇ ਤੇ ਉਹ ਵੀ public ਨੂੰ ਨਾ ਕੁਛ ਕਹਿ ਸਕੇ। ਇਸ ਤਰੀਕੇ ਦੇ ਨਾਲ ਉਹਨੂੰ ਗੱਡੀ ਦੇ ਵਿੱਚ ਬੰਦ ਜਾਂ ਕਰਕੇ ਜਾਂ ਮਤਲਬ ਕੋਰਟ ਤੱਕ ਲਿਆਉਣਾ। ਠੀਕ ਹੈ। ਹੁਣ ਜੇ ਹੱਥਕੜੀ ਦੀ ਗੱਲ ਹੋਈ ਹੈ ਤੇ ਵੈਸੇ ਤੇ ਜੋ ਅਸੀਂ ਦੇਖਦੇ ਹਾਂ, ਇੱਕ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੀ ਹੈ।
ਹਾਂ, ਐਕਚੁਅਲੀ ਹੁਣ ਉਹ ਹੈ ਹੀ ਹੈ। ਕਹਿੰਦੇ ਪੁਲਿਸ ਆਫੀਸਰ, ਇਹ ਨਵਾਂ ਐਡ ਹੋਇਆ ਹੈ। ਨਵਾਂ ਐਡ ਕਿਹਦੇ ਚ ਹੋਇਆ? ਸੈਕਸ਼ਨ 43 ਹੈ ਜਿਹੜਾ BNSS ਦਾ ਨਵਾਂ, ਅਰੈਸਟ how made, ਇਹਦੇ ਵਿੱਚ ਪੁਆਇੰਟ ਨੰਬਰ 3 ਐਡ ਹੋਇਆ ਹੈ, ਦੀ ਪੁਲਿਸ ਆਫੀਸਰ ਮੇ ਆ ਪਰ ਸ਼ੈਲ ਨਹੀਂ ਆ, ਲਾਉਣੀ ਲਾਉਣੀ ਹੈ, ਜ਼ਰੂਰੀ ਨਹੀਂ ਆ।
ਹੂੰ
ਦੇਤੀ ਮੇ ਕਰਤਾ ਕਿ keeping in view the nature and gravity of the offence। ਤੁਸੀਂ ਧਾਰਾ ਦੇਖ ਲਓ ਕਿਹੜੀ ਲੱਗੀ ਆ, ਕਿਹੋ ਜਿਹਾ ਆਫੈਂਸ ਕੀਤਾ, ਉਹਦੀ ਕਿੰਨੀ ਕੁ ਸੀਰੀਅਸ ਆਫੈਂਸ ਹੈ, ਉਸ ਆਫੈਂਸ ਦੇ ਹਿਸਾਬ ਨਾਲ ਤੁਸੀਂ ਉਹਨੂੰ ਹੈਂਡਕਫ ਲਗਾਉਣੀ ਹੈ। Use handcuff while making the arrest, ਜਦੋਂ ਅਰੈਸਟ ਕਰਨਾ ਉਦੋਂ ਵੀ ਲਗਾ, and while producing such person before the court, court ਦੇ ਵਿੱਚ ਵੀ ਪੇਸ਼ ਕਰਨ ਲੱਗਿਆ ਹੈਂਡਕਫ ਲਗਾਉਣੀ ਹੈ।
ਹੂੰ ਹੂੰ ਹਾਂ, ਪਹਿਲੋਂ ਇਹ ਮਤਲਬ ਜਿਹੜੇ ਪੁਲਿਸ ਵਾ, ਪੁਲਿਸ ਅਫਸਰ ਨੂੰ ਕੋਰਟ ਤੋਂ ਇਜਾਜ਼ਤ ਲੈਣੀ ਪੈਂਦੀ ਸੀ ਵੀ ਮੈਂ ਆਹ ਜਿਹੜਾ ਦੋਸ਼ੀ ਆ, ਇਸ ਤਰ੍ਹਾਂ ਦੀ ਗ੍ਰੈਵਿਟੀ ਹੈਗੀ ਆ ਅਫੈਂਸ ਦੀ ਤੇ ਇਹਨੂੰ ਹੱਥ ਕੜੀ ਲਾਉਣੀ ਜ਼ਰੂਰੀ ਆ, ਇਹ ਮਤਲਬ ਜਿਹੜਾ ਵਾ ਭੱਜ ਜਾਂਦਾ ਆ ਜਾਂ ਕੁਝ ਕਰਦਾ, ਇਸ ਤਰ੍ਹਾਂ ਦੀ ਗਰਾਊਂਡ ਦੇ ਕੇ ਕੋਰਟ ਇਜਾਜ਼ਤ ਦੇ ਦਿੰਦੀ ਸੀ।
ਹੁਣ ਦੇਖੋ ਯੈਸ, ਜੇ ਹੁਣ ਪ੍ਰੈਕਟੀਕਲੀ ਆਪਾਂ ਦੇਖੀਏ, ਕੋਰਟ ਦੇ ਬਾਹਰ ਜਦੋਂ ਮੁਲਜ਼ਮ ਨੂੰ ਪੇਸ਼ ਕੀਤਾ ਜਾਂਦਾ ਹੈ, ਚਾਹੇ ਉਹ ਜੇਲ੍ਹ ਚੋਂ ਲਿਆਂਦਾ ਜਾਂਦਾ ਹੈ, ਜੇਲ੍ਹ ਚੋਂ ਬੱਸਾਂ 'ਚ ਬਿਠਾਇਆ, ਬੱਸਾਂ 'ਚੋਂ ਠੀਕ ਹੈ, ਬਿਠਾ ਇੱਥੇ ਲਿਆ, ਜਦੋਂ ਕੋਰਟ 'ਚ ਪੇਸ਼ ਕਰਨਾ, ਉਹ ਫਟਾਫਟ ਆਵਾਜ਼ ਪੈਂਦੀ ਸੀ, ਫਟਾਫਟ ਹੱਥ ਕੜੀ ਖੋਲ੍ਹਣ ਲੱਗ ਜਾਂਦੇ ਨੇ।
ਹਾਂ ਬਿਲਕੁਲ ਹਾਂ ਬਿਲਕੁਲ
ਹੱਥ ਕੜੀ ਖੋਲ੍ਹੀ, ਕੋਰਟ ਦੇ ਬਾਹਰ ਹੀ ਰੱਖਤੀ, ਉਹ ਬੰਦੇ ਨੇ ਉਹਦਾ ਹੱਥ ਫੜਨਾ ਔਰ ਅੰਦਰ ਲੈ ਜਾਣਾ। ਇਸ ਤਰ੍ਹਾਂ ਹੁੰਦਾ ਕੋਰਟ ਦੇ ਸਾਹਮਣੇ ਪੇਸ਼ ਕਰਨਾ। ਹੁਣ ਪਰ ਇਹਦੇ ਵਿੱਚ ਪੁਲਿਸ ਆਫੀਸਰ ਨੂੰ ਹੀ ਦੇਤੀ, ਉਹਦੀ ਡਿਸਕ੍ਰਿਸ਼ਨ ਦੇਤੀ, ਉਹਦੀ ਉਹਦਾ ਚੁਆਇਸ ਦੇਤੀ।
ਤੇ ਜੇ ਲਾਉਣੀ ਆ, ਜੇ ਉਹ ਸਮਝਦਾ ਵੀ ਲਾਉਣੀ ਚਾਹੀਦੀ ਆ, ਲਾ ਲਊ।
ਲਾਉਣੀ ਤਾਂ ਉਹਨੇ ਲਾ ਕੇ ਹੀ ਕੋਰਟ ਦੇ ਮੂਹਰੇ ਲੈ ਕੇ ਜਾਣਾ, ਉਹ ਨਹੀਂ ਲਾਉਣੀ ਤਾਂ ਨਹੀਂ ਲਾਉਣੀ,
ਹਾਂ, ਜੇ ਨਹੀਂ ਸਮਝਦਾ ਤੇ ਨਹੀਂ ਲਾਊਗਾ। ਤੇ ਉਹਨੂੰ ਕੋਈ ਕੰਪਲਸ਼ਨ ਵੀ ਨਹੀਂ ਵੀ ਤੂੰ ਲਾਉਣੀ ਲਾਉਣੀ, ਇਹ ਵੀ ਨਹੀਂ ਹੈ।
ਉਹਨੂੰ ਕੋਈ ਕੰਪਲਸ਼ਨ ਨਹੀਂ, ਉਹਨੂੰ ਪਰਮਿਸ਼ਨ ਇਹ 'ਚ ਲਿਖਿਆ ਨਹੀਂ ਕਿ ਤੁਸੀਂ ਕੋਰਟ ਤੋਂ ਪਰਮਿਸ਼ਨ ਲੈਣੀ ਹੈ ਹੈਂਡਕਫ ਲਾਉਣ।
ਹਾਂ, ਮਤਲਬ ਉਹ ਕੋਰਟ ਵਾਲੇ, ਕੋਰਟ ਦੀ ਪਰਮਿਸ਼ਨ ਵਾਲੀ ਗੱਲ ਜਿਹੜੀ ਆ ਉਹ ਕੱਟ ਆਫ ਹੋ ਗਈ।
ਹਾਂ, ਹੁਣ ਮਤਲਬ ਕੋਰਟ ਦੇ ਵਿੱਚ ਵੀ ਹੈਂਡਕਫ ਲਗਾ ਕੇ ਬੰਦਾ ਪੇਸ਼ ਕੀਤਾ ਜਾ ਸਕਦਾ, ਬਟ ਕਿਉਂ?
ਬਿਲਕੁਲ,
Who is habitual or repeat offender.
ਮੈਂ ਉਹੀ ਦੱਸਿਆ ਗੱਲ।
ਹਾਂ, ਜਿਹਨੂੰ ਆਦਤ ਹੈ ਤੇ ਬਾਰ-ਬਾਰ ਇੱਕੋ ਹੀ ਕੰਮ ਕਰੀ ਜਾ ਰਿਹਾ, ਫੋਰ ਐਗਜ਼ਾਮਪਲ ਲੁੱਟ ਖੋਹਾਂ ਕਰਨ ਵਾਲਾ ਲੁੱਟ ਖੋਹਾਂ ਹੀ ਕਰੀ ਜਾ ਰਿਹਾ, ਤਿੰਨ ਚਾਰ ਉਹਦੇ ਤੇ ਪਰਚੇ ਨੇ, ਤਾਂ ਉਹਨੂੰ ਹੈਂਡਕਫ ਲਗਾਣੀ ਹੀ ਬਣਦੀ ਹੈ।
ਹਾਂ, ਮਤਲਬ ਜੇ ਹਾਂ ਹੂੰ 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 ਹੂੰ
ਔਰ ਹੂ ਐਸਕੇਪਡ ਫਰੋਮ ਕਸਟਡੀ, ਜਾਂ ਕਦੇ ਉਹ ਕਸਟਡੀ ਤੋਂ ਭੱਜਿਆ ਹੋਵੇ, ਪੁਲਿਸ ਕਸਟਡੀ ਵੀ ਹੋ ਸਕਦੀ ਹੈ ਐਂਡ ਜੇਲ੍ਹ ਕਸਟਡੀ ਵੀ ਹੋ ਸਕਦੀ ਹੈ, ਉੱਥੋਂ ਵੀ ਭੱਜਿਆ ਹੋ ਸਕਦਾ।
ਭੱਜਿਆ ਹੋਵੇ, ਜੇਲ੍ਹ ਕਸਟਡੀ ਹੋ। ਹੂੰ ਹੂੰ
ਔਰ who has committed the offence of organised crime, terrorist attack, drug related crime.
ਹੂੰ ਹੂੰ
ਹੁਣ ਡਰੱਗ ਰਿਲੇਟਡ ਕ੍ਰਾਈਮ ਫਿਰ NDPS ਆ ਗਈ, ਹੁਣ NDPS ਦੇ ਵਿੱਚ ਸਾਰੇ ਹੋ ਗਏ, ਉਹਨੂੰ ਲਗਾ ਕੇ ਹੀ ਪੇਸ਼ ਕਰਨਾ ਆ।
ਹਾਂ, NDPS ਦੇ ਸਾਰਿਆਂ ਦਾ ਹੋ ਗਿਆ, ਸਾਰੇ। ਹੂੰ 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 ਹੂੰ
ਹੁਣ ਇਹ 'ਚ ਇਹ ਨਹੀਂ ਲਿਖਿਆ ਕਿ ਡਰੱਗ ਉਹਦਾ ਸੈਕਿੰਡ ਕੇਸ ਹੋਣਾ ਚਾਹੀਦਾ ਕਿ ਪਹਿਲਾ ਹੋਣਾ ਚਾਹੀਦਾ, ਉਹ ਤਾਂ ਹੈਬਚੁਅਲ ਪਹਿਲਾਂ ਲਿਖਤਾ, ਉਸ ਤੋਂ ਬਾਅਦ ਦੀਆਂ ਗੱਲਾਂ ਨੇ।
ਹੂੰ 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 ਹੂੰ
ਹੈਬਚੁਅਲ ਅਫੈਂਡਰ ਔਰ ਕਸਟਡੀ ਐਸਕੇਪ ਕੀਤਾ ਹੋਵੇ, ਔਰ terrorist attack, drug related crime, ਔਰ illegal possession of arms, murder, rape, attack, counterfeiting of coins, currency notes, ਜਾਲੀ ਨੋਟਾਂ ਵਾਲੇ, ਹੁਣ human trafficking, sexual offences against children.
ਹੂੰ ਮੋਸਟਲੀ ਸਾਰੇ ਹੀ ਆ ਗਏ, ਅਫੈਂਸ ਸਾਰੇ ਆ ਗਏ ਹੈ ਨਾ। ਹਾਂ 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 ਉਹ ਸਾਰੇ ਸਾਰੇ ਆ ਗਏ ਟੋਟਲ।
ਅੱਛਾ, ਇੱਕ ਐਂਡ ਦੀ ਗੱਲ ਲਿਖਤੀ, ਔਰ ਅਫੈਂਸਸ ਅਗੇਂਸਟ the state. ਹੁਣ ਇਹਦੇ 'ਚ ਇਹ ਆ ਗਿਆ, I think against the state ਜਿਹੜੇ ਉਹ ਸੈਡੀਸ਼ਨਸ ਵਗੈਰਾ ਜਿਹੜੀਆਂ ਕੋ ਆਪਾਂ ਦੇਸ਼ ਧਰੋਹੀ ਦੀਆਂ ਗੱਲਾਂ ਕਰਨ ਵਾਲੀਆਂ, ਉਹ ਸਾਰੀਆਂ ਚੀਜ਼ਾਂ ਆ ਗਈਆਂ।
ਸੈਡੀਸ਼ਨ। ਹਾਂ ਹਾਂ ਬਿਲਕੁਲ।
ਇਹਨਾਂ ਸਾਰਿਆਂ ਨੂੰ ਆਪਾਂ ਹੱਥ ਕੜੀ ਲਗਾ ਸਕਦੇ ਹਾਂ, ਲਗਾ ਕੇ ਕੋਰਟ 'ਚ ਵੀ ਪੇਸ਼ ਕਰ ਸਕਦੇ ਹਾਂ, ਉਤਾਰਨ ਦੀ ਲੋੜ ਨਹੀਂ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਇਹ ਇਹਦੇ 'ਚ ਲਿਖਿਆ ਹੋਇਆ ਜੋ ਕਲੈਰਿਟੀ ਹੈ, this is ਨਿਊ, ਜੋ ਕਸਟਡੀ ਇਹਦੇ ਹੈਂਡਕਫ ਬਾਰੇ ਇਹਨਾਂ ਨੇ ਮੈਂਸ਼ਨ ਕੀਤਾ ਹੈ,
ਹੂੰ ਹੂੰ
ਰਾਈਟ ਸਰ? ਤੇ ਇੱਕ ਵੈਸੇ ਤਾਂ ਪਹਿਲਾਂ ਵੀ ਇਹ ਸੀਗਾ ਹੀ ਕਿ ਜਦੋਂ ਵੀ ਕਿਸੇ ਅਰੈਸਟਡ ਬੰਦੇ ਦਾ ਐਗਜ਼ਾਮੀਨੇਸ਼ਨ ਕਰਨਾ ਕਿਸੇ ਵੀ ਮੈਡੀਕਲ ਆਫੀਸਰ ਨੇ, ਅਰੈਸਟਡ ਪਰਸਨ ਯਾਨੀ ਉਹਨੂੰ ਅਰੈਸਟ ਕੀਤਾ ਹੋਇਆ ਪੁਲਿਸ ਨੇ, ਤੇ ਕੀ ਰੂਲ ਹੈ ਕਿ ਤੁਸੀਂ ਉਸ ਬੰਦੇ ਦਾ, ਜਿਹੜਾ ਬੰਦਾ ਅਰੈਸਟ ਕਰ ਲਿਆ, ਉਹਦਾ ਮੈਡੀਕਲ ਹੋਣਾ ਹੀ ਹੋਣਾ ਹੈ।
ਹੂੰ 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 ਹਾਂ ਬਿਲਕੁਲ।
ਉਹ ਇਹ ਜਾਣਨ ਲਈ ਹੋਣਾ ਹੈ ਕਿ ਉਹਦੀਆਂ ਇੰਜਰੀਜ਼ ਜਿਹੜੀਆਂ ਹੋਈਆਂ ਤਾਂ ਨਹੀਂ, ਕੋਈ ਫਰੈਸ਼ ਇੰਜਰੀਜ਼ ਤਾਂ ਨਹੀਂ, ਕੋਈ ਇੰਜਰੀਜ਼ ਕਸਟਡੀ 'ਚ ਤਾਂ ਨਹੀਂ ਹੋਈਆਂ, ਕਿ ਕੋਈ ਟੌਰਚਰ ਤਾਂ ਨਹੀਂ ਹੋਇਆ ਪੁਲਿਸ ਵੱਲੋਂ, ਠੀਕ ਹੈ।
ਹੂੰ ਇੰਜਰੀ। ਹੂੰ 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 ਹੂੰ
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਦੇਖੀਆਂ ਜਾਂਦੀਆਂ ਨੇ।
ਹੂੰ ਹੂੰ
ਐਂਡ ਉਹ ਮੈਡੀਕਲ ਆਫੀਸਰ ਦੀ ਇਹ ਡਿਊਟੀ ਬਣਦੀ ਹੈ ਕਿ ਉਸ ਅਰੈਸਟਡ ਪਰਸਨ ਨੂੰ, ਜਿਹੜੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦਾ ਮੈਡੀਕਲ ਹੋਇਆ, ਉਸ ਬੰਦੇ ਦੇ ਹੱਥ ਦੇ ਵਿੱਚ ਉਹ ਰਿਪੋਰਟ ਫੜਾਉਣੀ ਹੈ ਵੀ ਆਹ ਤੇਰੀ ਰਿਪੋਰਟ ਹੈ, ਜਾਂ ਉਹ ਕੋਈ ਕਵੇ ਵੀ ਇਹ ਰਿਪੋਰਟ ਜਿਹੜੀ ਤੁਸੀਂ ਮੇਰੇ ਕਿਸੇ ਰਿਸ਼ਤੇਦਾਰ ਜਾਂ ਮੇਰਾ ਕੋਈ ਦੋਸਤ ਮਿੱਤਰ ਆਇਆ ਇਹਨੂੰ ਦੇ ਦਿਓ, ਉਹਨੂੰ ਦੇ ਦਿਓ, ਤਾਂ ਉਹਨੂੰ ਦੇਣਾ ਆ।
ਹੂੰ ਹੂੰ ਉਹਨੂੰ ਦੇ ਦਿਓ।
ਇਹਦੇ 'ਚ ਕੀ ਲਿਖਿਆ, ਵਰਡ ਕੀ ਲਿਖਿਆ? Where an examination is, a section 53 of BNSS, where an examination is made, a copy of the report of such examination shall be furnished. Shall word ਹੈ, ਯਾਨੀ this is compulsory.
Compulsory.
So ਇਹ ਮਰਜ਼ੀ ਨਹੀਂ ਡਾਕਟਰ ਦੀ।
ਹੁਣ ਪਹਿਲਾਂ ਤੇ ਜੇ ਦੇਖੀਏ ਨਾ ਗੁਰਦੀਪ ਸਿੰਘ, ਜਿਹੜਾ ਵਿਕਟਮ ਸੀਗਾ ਨਾ, ਵਿਕਟਮ ਨੂੰ ਵੀ ਨਹੀਂ ਜੇ ਕੋਈ ਉਹ ਸੱਟ ਪੇਟ ਲੱਗੀ ਤੇ ਉਹਨੂੰ MLR ਦੀ ਕਾਪੀ ਵੀ ਡਾਕਟਰ ਨਹੀਂ ਦਿੰਦਾ, ਆਂਦਾ ਜੀ RTI 'ਚ ਲੈ ਲਓ ਤੁਸੀਂ, ਨਾ ਨਾ ਹੈ ਨਾ, ਮਤਲਬ ਪੋਸਟਮਾਰਟਮ ਨਹੀਂ ਮਿਲਦੀ ਸੀ ਕਿਸੇ ਨੂੰ, ਨਹੀਂ ਜੀ ਅਪਲਾਈ ਕਰੋ ਜੀ, ਜੇ ਕਰੋ ਉਹ ਕਰੋ, ਹੈ ਨਾ।
ਐਕਚੁਅਲੀ ਯੈਸ, ਹਾਂ, ਯੈਸ,
ਹੁਣ ਕੰਪਲਸਰੀ ਹੋ ਗਿਆ।
ਇਹ ਆਪਾਂ ਅਰੈਸਟਡ ਬੰਦੇ ਦੀ ਗੱਲ ਕਰ ਰਹੇ ਹਾਂ ਅੱਜ ਵੀ ਜਿਹੜੇ ਬੰਦੇ ਨੂੰ ਅਰੈਸਟ ਕੀਤਾ, ਉਹਦੀ ਆਪਾਂ ਗੱਲ ਕਰਦੇ ਹਾਂ।
ਅਰੈਸਟ ਨਹੀਂ, ਅਰੈਸਟਡ ਨੂੰ ਤੇ ਹੈ।
Shall be ਨਹੀਂ, ਉਹ ਮੈਂ ਦੱਸ ਰਿਹਾ, shall be furnished by the medical officer or registered medical practitioner to the arrested person or the person nominated by such arrested person.
ਹਾਂ, ਬਿਲਕੁਲ।
ਇਹ ਨਹੀਂ ਕਿ ਪੁਲਿਸ ਵਾਲੇ ਨੂੰ ਫੜਾ ਦਿਓ, ਮਤਲਬ ਕਾਪੀ ਦੇਣੀ ਹੈ, ਪੁਲਿਸ ਵਾਲੇ ਨੂੰ ਦੇਣੀ ਹੈ, that is a different thing, ਪਰ ਮੈਡੀਕਲ ਆਫੀਸਰ, ਡਾਕਟਰ ਨੇ ਇੱਕ ਉਸ ਅਰੈਸਟਡ ਪਰਸਨ ਨੂੰ ਦੇਣੀ ਦੇਣੀ ਹੈ ਜਾਂ ਉਹ ਕੋਈ ਬੰਦਾ ਦੱਸੇ ਉਹਨੂੰ ਦੇਣੀ ਦੇਣੀ ਹੈ।
ਉਹਦਾ ਕੋਈ nominated ਹੈਗਾ। ਠੀਕ ਹੈ ਗੁਰਦੀਪ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜੀ ਵਧੀਆ ਤੁਸੀਂ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿੱਤੀ ਆ। ਆਪਾਂ ਫੇਰ ਮਿਲਾਂਗੇ।
ਜੀ।
ਦਰਸ਼ਕੋ, ਤਦ ਤੱਕ ਦਿਓ ਸਾਨੂੰ ਆਗਿਆ। ਹਾਂ, ਦੇਖਦੇ ਰਹੋ Human Rights Bulletin.
Thank you.